ਵੈਸੇ ਹੀ
ਨਹੀਂ, ਕੋਈ ਗੱਲ ਨਹੀਂ, ਆਪਾਂ ਸ਼ੂਟਿੰਗ ਕਰ ਲੈਂਦੇ ਹਾਂ। ਮੈਂ ਐਮਐਲਏ ਹਾਂ, ਮੇਰਾ ਹਲਕੇ ਦੀ ਕਰੇ ਕੁੜੀ ਨੇ ਵੱਡਾ ਕੀਤਾ। ਇਹ ਕੋਈ ਇਹ ਕੋਈ- ਇਹਦਾ ਕੋਈ ਮੁੱਲ ਥੋੜੀ ਹੁੰਦਾ, ਕੋਈ ਪੰਜ ਸੌ ਹਜ਼ਾਰ ਮੁੱਲ ਹੋਊਗਾ ਤੇ ਸ਼ਗਨ ਦੇ ਵਾਸਤੇ, ਕਿਉਂਕਿ ਤੂੰ ਗਾਹਾਂ ਅੱਗੇ ਫਿਰ ਬਹੁਤ ਅੱਛੀ ਹੋ ਗਿਆ ਚਲੇਗੀ ਤੂੰ। ਮੈਂ ਚੰਡੀਗੜ੍ਹ ਹਰ ਹਫਤੇ ਦੋ ਦਿਨ ਹੁੰਦਾ, ਇਸੇ ਕਿਸਮ ਦੀ ਕੋਈ ਮੇਰੀ ਲੋੜ ਹੋਵੇ।
ਮੇਰੇ ਸਰ, ਨੇਹਾ ਬਜਾਜ ਬੁਢਲਾਡੇ ਦੀ ਲੜਕੀ ਨੇ ਅਚੀਵਮੈਂਟ ਕੀਤੀ ਹੈ ਕੌਣ ਬਣੇਗਾ ਕਰੋੜਪਤੀ। ਤੁਸੀਂ ਘਰ ਵਧਾਈਆਂ ਦੇਣ ਪਹੁੰਚੇ, ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਬੱਚੀ ਦੀ ਐਵੇਂ ਦੇ?
ਦੇਖੋ, ਅ, ਬੁਢਲਾਡਾ ਇਲਾਕਾ ਅ, ਮਤਲਬ ਕਾਫੀ ਹਰੇਕ ਖੇਤਰ ਦੇ ਵਿੱਚ ਬੁਲੰਦੀਆਂ ਛੋਹ ਰਿਹਾ ਹੈ। ਸੋ ਬੜਾ ਬੜਾ ਮੈਨੂੰ ਬੜਾ ਮਾਣ ਹੈ ਕਿ ਉਹ ਬੁਢਲਾਡੇ ਇਲਾਕੇ ਦੀ ਲੜਕੀ ਨੇਹਾ ਬਜਾਜ ਇਸ ਪਰਿਵਾਰ ਦੀ ਲੜਕੀ ਹੈ। ਉਹਨਾਂ ਦੇ ਫਾਦਰ ਸਾਹਿਬ ਨੇ, ਮਦਰ ਹੈ, ਛੋਟੀ ਭੈਣ ਹੈ, ਵੱਡੀ ਭੈਣ ਹੈ, ਤੇ ਇਹਨਾਂ ਨੇ ਅੱਜ ਕੌਣ ਬਣਿਆ ਕਰੋੜਪਤੀ ਦੇ ਵਿੱਚ ਐਪੀਸੋਡ ਦੇ ਵਿੱਚ ਉਹ ਹੋਟ ਸੀਟ ਤੇ ਪਹੁੰਚੀ ਹੈ, ਜਿੱਥੇ ਅਮਿਤਾਭ ਬੱਚਨ ਦੇ ਨਾਲ ਕੋਈ ਜਾਣਨਾ ਚਾਹੁੰਦਾ ਹੈ, ਜਾਣਾ ਚਾਹੁੰਦਾ ਹੈ। ਸੋ ਇਸ ਕਰਕੇ ਅ, ਬੜੇ ਮਾਣ ਵਾਲੀ ਗੱਲ ਹੈ। ਉਸ ਤੱਕ ਪਹੁੰਚਣਾ ਇੱਕ ਬਹੁਤ ਵੱਡੀ ਕੈਲੀਬਰ ਦੀ ਲੋੜ ਪੈਂਦੀ ਹੈ, ਬੜੇ ਜਨਰਲ ਨੌਲੇਜ ਦੀ ਲੋੜ ਪੈਂਦੀ ਹੈ, ਕੋਈ ਛੋਟਾ ਮੋਟਾ ਕੋਈ ਗੱਲ ਨਹੀਂ ਹੈ। ਤੋ ਅਸੀਂ ਬੇਟੀ ਦਾ ਅੱਜ ਸਨਮਾਨ ਕਰਨ ਵਾਸਤੇ ਮੈਂ ਆਇਆ, ਸਾਨੂੰ ਬੜਾ ਮਾਣ ਹੈ, ਮੇਰੇ ਹਲਕੇ ਦੀ ਕੁੜੀ ਹੈ, ਸੋ ਆਪਣੇ ਪਰਿਵਾਰ ਪਿੰਡ ਦੀ ਕੁੜੀ ਹੈ। ਇਹਨੇ ਗਾਹਾਂ ਇਹ ਅੱਗੇ ਹੋਰ ਬੁਲੰਦੀਆਂ ਤੇ ਪਹੁੰਚਣਾ, ਇਹ ਕਾਮਨਾ ਲੈ ਕੇ ਅਸੀਂ ਆਏ ਹਾਂ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਮਏ ਪੋਲੀਟੀਕਲ ਸਾਇੰਸ ਕਰਨਾ ਬੜੀ ਵੱਡੀ ਗੱਲ ਹੈ ਉੱਥੇ। ਸੋ ਸਾਡੇ ਸਾਰਿਆਂ ਵਾਸਤੇ ਇੱਕ ਵਾਰੀ ਫਿਰ ਮੈਂ ਇਸ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਇਸ ਹੋਣਹਾਰ ਬੱਚੀ ਦੇ ਲਈ, ਤੇ ਪ੍ਰਮਾਤਮਾ ਅੱਗੇ ਮੈਂ ਅਰਦਾਸ ਕਰਦਾ, ਸ਼ੁਕਰ ਕਰਦਾ ਕਿ ਇਸ ਬੱਚੀ ਦੀਆਂ ਦੀਆਂ ਆਸਾਂ ਨੇ ਪੂਰਨ ਹੋਣ, ਇਹ ਹੋਰ ਬੁਲੰਦੀਆਂ ਛੂਹੇ।
ਨੇਹਾ ਬਜਾਜ, ਤੁਸੀਂ ਅੱਜ ਬਹੁਤ ਵੱਡੀ ਤਰੱਕੀ ਕੀਤੀ ਹੈ, ਕੌਣ ਬਣੇਗਾ ਕਰੋੜਪਤੀ ਤੁਸੀਂ ਪਹੁੰਚੇ ਹੋਟ ਸੀਟ ਤੇ। ਅਹ ਵੱਖ ਵੱਖ ਪਾਰਟੀ ਦੇ ਸਿਆਸੀ ਲੀਡਰ ਤੁਹਾਡੇ ਘਰ ਵਧਾਈਆਂ ਦੇਣ ਪਹੁੰਚ ਰਹੇ, ਅੱਜ ਐਮਐਲਏ ਸਾਹਿਬ ਪਹੁੰਚੇ ਨੇਗੇ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਹਨਾਂ ਦੇ ਪਹੁੰਚਣ ਤੇ ਕਿਸ ਤਰ੍ਹਾਂ ਮਹਿਸੂਸ ਕਰਦੇ?
Thank you so much, sir, first of all ਕਿ ਤੁਸੀਂ ਆਏ। ਮਤਲਬ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਆਏ ਸਪੈਸ਼ਲੀ ਟਾਈਮ ਕੱਢ ਕੇ, ਕਿਉਂਕਿ ਨਹੀਂ ਹੁੰਦਾ ਟਾਈਮ। ਜਿਵੇਂ ਮੈਂ ਖੁਦ ਪੋਲੀਟੀਕਲ ਸਾਇੰਸ ਕੀਤੀ ਹੈ, ਸਾਨੂੰ ਪਤਾ ਹੈ ਕਿ ਇੱਕ ਮਤਲਬ ਕਿੰਨੇ ਬਿਜ਼ੀ ਹੁੰਦੇ ਨੇ ਸਾਰੇ ਪੋਲੀਟੀਸ਼ੀਅਨਸ, ਕਿਉਂਕਿ ਕ- ਲੋਕਾਂ ਵਾਸਤੇ ਕੰਮ ਕਰਨਾ ਹੁੰਦਾ, ਬਟ ਸਟਿਲ ਤੁਸੀਂ ਆਏ ਟਾਈਮ ਕੱਢ ਕੇ। ਮੈਂ ਤੁਹਾਡੇ ਤੋਂ ਪਹਿਲਾਂ ਵੀ ਪ੍ਰਾਈਜ਼ ਲਿਆ ਹੋਇਆ, ਜਦੋਂ ਮੈਂ ਟੈਂਥ ਦੇ ਵਿੱਚ, ਜਦੋਂ ਅਸੀਂ ਸਕੂਲ ਦੇ ਵਿੱਚ ਸਕੋਰ ਕੀਤਾ ਸੀ ਵਧੀਆ। ਮੈਨੂੰ ਲਿਟਰਲੀ ਬਹੁਤ ਵਧੀਆ ਲੱਗਿਆ ਕਿ ਤੁਸੀਂ ਸਪੈਸ਼ਲ ਆਏ। It is like ਇੱਕ ਓਨਰ ਦੀ ਗੱਲ ਹੈ ਮੇਰੇ ਲਈ ਕਿ ਤੁਸੀਂ ਆਏ ਸਾਡੇ ਘਰੇ। Thank you so much, thank you to all.
ਤੁਹਾਡੀ ਇਸ ਅਚੀਵਮੈਂਟ ਤੇ ਪਹੁੰਚਣ ਪਿੱਛੇ ਕਿਸੇ ਵਿਸ਼ੇਸ਼ ਸ਼ਖਸੀਅਤ ਦਾ ਹੱਥ ਹੈ, ਤੁਸੀਂ ਕਿਸ ਨੂੰ ਮੰਨਦੇ ਹੋ ਵਿਸ਼ੇਸ਼?
ਸਰ, ਸਭ ਤੋਂ ਪਹਿਲਾਂ ਤਾਂ ਪੇਰੈਂਟਸ ਦਾ ਹੱਥ ਤਾਂ ਰਹਿੰਦਾ ਹੀ ਹੈ, ਕਿਉਂਕਿ ਕਿਸੇ ਆਪਣੇ ਪੇਰੈਂਟਸ ਤੋਂ ਬਿਨਾਂ ਬੰਦਾ ਕੁਝ ਵੀ ਅਚੀਵ ਨਹੀਂ ਕਰ ਸਕਦਾ। ਉਸ ਤੋਂ ਬਾਅਦ ਮੇਰੇ ਟੀਚਰਸ ਦਾ ਰੋਲ ਬਹੁਤ ਜ਼ਿਆਦਾ ਰਿਹਾ। ਮੇਰੇ ਟੈਂਥ ਤੋਂ ਲੈ ਕੇ ਅੱਜ ਤੱਕ ਦੇ ਜਿੰਨੇ ਵੀ ਟੀਚਰਸ ਨੇ, ਸੰਜੇ ਸਰ, ਤਰੁਣ ਸਰ, ਉਸ ਤੋਂ ਬਾਅਦ ਸਨੇਹਾ ਮੈਮ ਆਏ, ਗੌਰਵ ਸਰ ਰਹੇ, ਫਿਰ ਕਾਲਜ ਵਿੱਚ ਪ੍ਰਬਲ ਮੈਮ, ਮੇਰਾ ਸਾਰਾ ਕਾਮਰਸ ਡਿਪਾਰਟਮੈਂਟ, ਫਿਰ ਮੇਰੇ ਕੋਚਿੰਗ ਵਾਲੇ ਅੰਕੁਰ ਸਰ, ਸ਼ੈਲੇਂਦਰ ਸਰ, ਮਯੰਕ ਸਰ, ਮਨੋਜ ਸਰ। ਮਤਲਬ ਮੇਰੇ ਟੀਚਰਸ ਦਾ ਜਿੰਨਾ ਰੋਲ ਰਿਹਾ, ਮੈਨੂੰ ਐਂ ਲੱਗਦਾ ਮੇਰੇ ਸੈਕਿੰਡ ਪੇਰੈਂਟਸ ਨੇ। ਮੇਰੇ ਟੀਚਰਸ ਲਿਟਰਲੀ ਮੇਰੇ ਸੈਕਿੰਡ ਪੇਰੈਂਟਸ ਨੇ। ਅਤੇ ਬਾਕੀ ਮੇਰੀ ਫੈਮਿਲੀ, ਮੇਰੀ ਸਿਸਟਰ ਵੀ ਮੈਨੂੰ ਬਹੁਤ ਸਪੋਰਟ ਕਰਦੀ ਹੈ। ਨੋ ਡਾਊਟ ਉਹ ਛੋਟੀ ਹੈ, ਬਟ ਸਟਿਲ ਕਿ ਅਸੀਂ ਦੋਨੇ ਭੈਣਾਂ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਲਿੰਕਡ ਹਾਂ, ਅਸੀਂ ਦ- ਰੋਜ਼ ਗੱਲ ਕਰਦੇ ਹਾਂ, ਕੁਛ ਵੀ ਸ਼ੇਅਰ ਕਰਨਾ ਹੁੰਦਾ ਸਭ ਤੋਂ ਪਹਿਲਾਂ ਅਸੀਂ ਇੱਕ ਦੂਜੇ ਨਾਲ ਕਰਦੇ ਹਾਂ। ਮਤਲਬ ਫੈਮਿਲੀ, ਬਾਕੀ ਮੇਰੇ ਪਾਪਾ ਦੇ ਕਜ਼ਨਸ ਨੇ, ਆਰਤੀ ਬੂਆ, ਬਾਕੀ ਸਾਰੇ ਚਾਚੂ ਬੂਆ, ਦਾਦੂ ਦਾਦੀ ਸਾਰੇ, ਇਹਨਾਂ ਸਾਰਿਆਂ ਦਾ ਬਹੁਤ ਸਪੋਰਟ ਰਿਹਾ।